ਨਜ਼ਰ ਉਪੱਠੀ ਜੇ ਕਰੇ, ਸੁਲਤਾਨਾ ਘਾਅ ਕਰਾਏਂਦਾ। ਅੰਨ੍ਹਾ, ਬੇਘਰ ਤੇ ਤਖ਼ਤੋਂ ਵਾਂਝਾ Maharaja Ranjit Singh ਦੀ ਰਹਿਮ ਤੇ ਆਇਆ ਇੱਕ ਅਫਗਾਨ ਬਾਦਸ਼ਾਹ। ਬਾਦਸ਼ਾਹ ਜੋ ਦੇਖ ਨਹੀਂ ਸਕਦਾ ਸੀ, ਪਰ ਆਖਰ ਦੇਖ ਗਿਆ ਕਿ ਇੱਕ ਅੱਖ ਨਾਲ ਰਾਜ ਕਿਵੇਂ ਹੁੰਦਾ ਹੈ। ਕਈ ਵਾਰ ਇਤਿਹਾਸ ਵਿੱਚ ਹਮੇਸ਼ਾ ਜਿੱਤਣ ਵਾਲੇ ਵੀ ਹਾਰ ਜਾਂਦੇ ਨੇ ਤੇ ਹਮਲਾਵਰ ਪਨਾਹਗੀਰ ਬਣ ਜਾਂਦੇ ਨੇ। ਕੁਝ ਲੋਕ ਅੰਨ੍ਹੇ ਹੋ ਕੇ ਵੀ ਸੱਚ ਵੇਖ ਜਾਂਦੇ ਹਨ। ਇਹ ਕਹਾਣੀ ਹੈ ਇਤਿਹਾਸ ਦੇ ਇੱਕ ਅਜਿਹੇ ਪੜਾਅ ਦੀ, ਜਿੱਥੇ ਕਾਬਲ ਦੇ ਗਿਰੇ ਤਖ਼ਤਦਾਰ ਨੂੰ ਲਾਹੌਰ ਦੇ ਨਵੇਂ ਨੌਜਵਾਨ ਰਾਜੇ ਨੇ ਪਨਾਹ ਦਿੱਤੀ। ਇਹ ਸਿਰਫ ਇੱਕ ਇਤਿਹਾਸ ਨਹੀਂ, ਸਗੋਂ ਇੱਕ ਅਜਿਹੀ ਸੱਚੀ ਘਟਨਾ ਹੈ ਜਿੱਥੇ ਹਮਲਾਵਰ ਪਨਾਹਗੀਰ ਬਣ ਗਿਆ। ਇਹ ਸਿਰਫ ਭੂਤਕਾਲ ਨਹੀਂ, ਇੱਕ ਰਵਾਇਤ ਹੈ ਜਿਸ ਦੀ ਗਹਿਰਾਈ ਨੂੰ ਸਮਝਣਾ ਲਾਜ਼ਮੀ ਹੈ। ਇਹ ਕਹਾਣੀ ਹੈ ਸ਼ਾਹ ਜ਼ਮਾਨ ਅਤੇ Maharaja Ranjit Singh ਦੀ। ਦੋਸਤੋ, ਅਸੀਂ ਅਕਸਰ ਸੁਣਦੇ ਆਏ ਹਾਂ, ਖਾਧਾ ਪੀਤਾ ਲਾਹੇ ਦਾ, ਬਾਕੀ ਅਹਿਮਦ ਸ਼ਾਹੇ ਦਾ। ਅਹਿਮਦ ਸ਼ਾਹ ਅਬਦਾਲੀ ਦੇ ਹਮਲੇ, ਉਸ ਦੀਆਂ ਲੁੱਟਾਂ ਤੇ ਪੰਜਾਬ ਤੇ ਕੀਤੀ ਗਈ ਤਬਾਹੀ ਤੋਂ ਹਰ ਕੋਈ ਵਾਕਫ ਹੈ। ਬਹੁਤੇ ਲੋਕ ਇਸ ਗੱਲ ਵਿੱਚ ਉਲਝ ਜਾਂਦੇ ਹਨ ਕਿ ਅਹਿਮਦ ਸ਼ਾਹ ਅਬਦਾਲੀ ਤੇ ਅਹਿਮਦ ਸ਼ਾਹ ਦੁਰਾਨੀ ਕੌਣ ਸੀ। ਇਹ ਜਾਣਕਾਰੀ ਲਈ ਦੱਸ ਦਈਏ, ਇਹ ਇੱਕੋ ਸ਼ਖਸ ਸੀ। ਦਰਅਸਲ ਅਹਿਮਦ ਸ਼ਾਹ ਇੱਕ ਅਬਦਾਲੀ ਨਾਮ ਦੇ ਇੱਕ ਪਸ਼ਤੂਨ ਕਬੀਲੇ ਤੋਂ ਆਉਂਦਾ ਸੀ। ਅਫਗਾਨ ਦਾ ਤਖਤ ਹਾਸਲ ਕਰਨ ਤੋਂ ਬਾਅਦ ਉਸ ਦੀ ਰਿਆਸਤ ਦੇ ਨਾਮ ਨਾਲ ਦੁਰਾਨੀ ਪੈ ਗਿਆ ਤੇ ਇਹ ਉਹਦੇ ਤੇ ਉਹਦੇ ਖਾਨਦਾਨ ਨਾਲ ਜੁੜ ਗਿਆ। ਅਹਿਮਦ ਸ਼ਾਹ ਦੁਰਾਨੀ ਦੇ ਪੁੱਤਰ ਦਾ ਨਾਮ ਤੈਮੂਰ ਸ਼ਾਹ ਦੁਰਾਨੀ ਸੀ, ਜਿਸ ਨੇ ਆਪਣੇ ਬਾਪ ਵਾਂਗ ਹਿੰਦੁਸਤਾਨ ਉੱਤੇ ਲੁੱਟ ਖਸੁੱਟ ਤੇ ਹੱਲੇ ਜਾਰੀ ਰੱਖੇ। ਤੈਮੂਰ ਸ਼ਾਹ ਦੁਰਾਨੀ ਦੇ ਅੱਗੇ 24 ਪੁੱਤਰ ਸਨ। ਹਾਲਾਂਕਿ ਅਸੀਂ ਆਪਣੇ YouTube video ਦੇ ਵਿਸ਼ੇ ਕਰਕੇ ਸਿਰਫ ਸ਼ਾਹ ਜ਼ਮਾਨ ਦਾ ਹੀ ਜ਼ਿਕਰ ਕਰਾਂਗੇ। ਹੋਰ ਜਾਣਕਾਰੀ ਲਈ ਦੱਸ ਦਈਏ, ਸ਼ਾਹ ਸ਼ੁਜਾ ਦੁਰਾਨੀ ਉਹੀ ਸ਼ਖਸ ਹੈ ਜਿਸ ਤੋਂ Maharaja Ranjit Singh ਨੇ ਕੋਹੇ ਨੂਰ ਹੀਰਾ ਹਾਸਲ ਕੀਤਾ ਸੀ। ਅਹਿਮਦ ਸ਼ਾਹ ਦੁਰਾਨੀ ਦੇ ਮਰਨ ਤੋਂ ਬਾਅਦ ਉਸ ਦੇ ਪੁੱਤਰ ਤੈਮੂਰ ਸ਼ਾਹ ਅਤੇ ਫਿਰ ਪੋਤੇ ਸ਼ਾਹ ਜ਼ਮਾਨ ਨੇ ਅਫਗਾਨ ਤਖਤ ਸੰਭਾਲਿਆ। ਸ਼ਾਹ ਜ਼ਮਾਨ ਨੇ ਵੀ ਆਪਣੇ ਵਡੇਰਿਆਂ ਦੀ ਤਰ੍ਹਾਂ ਲਾਹੌਰ ਤੇ ਹਮਲੇ ਜਾਰੀ ਰੱਖੇ। ਆਖਰੀ ਹਮਲਾ ਉਸਨੇ 1796 ਈਸਵੀ ਵਿੱਚ ਕੀਤਾ। ਪਰ ਹੁਣ ਪੰਜਾਬ ਦੀ ਸਿਆਸਤ ਦੀ ਰੂਪਰੇਖਾ ਬਦਲ ਚੁੱਕੀ ਸੀ। ਉਸ ਸਮੇਂ ਪੰਜਾਬ ਵਿੱਚ ਵੱਖ-ਵੱਖ ਸਿੱਖ ਮਿਸਲਾਂ ਸਨ, ਪਰ ਇੱਕ ਨੌਜਵਾਨ ਸ਼ੁਕਰਚੱਕੀਆ ਮਿਸਲ ਦੇ ਮੋਢੀ ਚੜ੍ਹਤ ਸਿੰਘ ਦਾ ਪੋਤਰਾ ਰਣਜੀਤ ਸਿੰਘ ਤੇਜ਼ੀ ਨਾਲ ਲੋਕਾਂ ਦੀ ਉਮੀਦ ਬਣ ਰਿਹਾ ਸੀ। ਚੜ੍ਹਤ ਸਿੰਘ ਵੱਡੇ ਘੱਲੂਘਾਰੇ ਵਿੱਚ ਅਹਿਮਦ ਸ਼ਾਹ ਅਬਦਾਲੀ ਦੇ ਜ਼ੁਲਮ ਦੇ ਖਿਲਾਫ ਖੜੇ ਹੋਏ ਸੀ।
ਦੋਸਤੋ, ਵੱਡੇ ਘੱਲੂਘਾਰੇ ਬਾਰੇ ਅਸੀਂ ਇੱਕ ਵੀਡੀਓ ਬਣਾਈ ਹੈ, ਉੱਪਰ ਆਈ ਬਟਨ ਤੇ ਕਲਿੱਕ ਕਰਕੇ ਤੁਸੀਂ ਵੇਖ ਸਕਦੇ ਹੋ। ਉਸ ਵੀਡੀਓ ਦਾ ਲਿੰਕ ਤੁਸੀਂ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਬਾਕਸ ਵਿੱਚ ਵੀ ਵੇਖ ਸਕਦੇ ਹੋ। ਦਾਦਿਆਂ ਦੀ ਦੁਸ਼ਮਣੀ ਹੁਣ ਪੋਤਿਆਂ ਤੱਕ ਆ ਪਹੁੰਚੀ ਸੀ। 1799 ਵਿੱਚ ਰਣਜੀਤ ਸਿੰਘ ਨੇ ਲਾਹੌਰ ਫਤਿਹ ਕਰ ਲਿਆ ਤੇ 2 ਸਾਲ ਬਾਅਦ ਉਹ ਪੰਜਾਬ ਦਾ ਮਹਾਰਾਜਾ ਬਣਿਆ। ਇਹ ਉਹੀ ਲਾਹੌਰ ਸੀ ਜਿਸ ਤੇ ਕਈ ਪੀੜ੍ਹੀਆਂ ਤੱਕ ਅਫਗਾਨ ਰਾਜੇ ਰਾਜ ਕਰਦੇ ਰਹੇ ਤੇ ਲੁੱਟਦੇ ਰਹੇ। ਉਧਰ ਕਾਬੁਲ ਵਿੱਚ ਸ਼ਾਹ ਜਮਾਨ ਦੇ ਖਿਲਾਫ ਉਸ ਦੇ ਭਰਾ ਮਹਿਮੂਦ ਸ਼ਾਹ ਦੁਰਾਨੀ ਨੇ ਸਾਜ਼ਿਸ਼ ਕੀਤੀ। ਸ਼ਾਹ ਜਮਾਨ ਨੂੰ ਤਖਤ ਤੋਂ ਹਟਾ ਦਿੱਤਾ ਗਿਆ। ਮੁਸ਼ਕਲ ਹਾਲਾਤ ਵੇਖਦੇ ਹੋਏ ਆਪਣੀ ਜਾਨ ਬਚਾਉਣ ਲਈ ਸ਼ਾਹ ਜਮਾਨ ਪੇਸ਼ਾਵਰ ਵੱਲ ਕੂਚ ਕਰਨਾ ਚਾਹੁੰਦਾ ਸੀ, ਪਰ ਉਹ ਰਾਹ ਵਿੱਚ ਫੜਿਆ ਗਿਆ। ਉਸ ਦੀਆਂ ਅੱਖਾਂ ਫੋੜ ਦਿੱਤੀਆਂ ਗਈਆਂ ਤੇ ਅਫਗਾਨ ਰਵਾਇਤ ਅਨੁਸਾਰ ਹੁਣ ਉਹ ਰਾਜ ਦੇ ਯੋਗ ਨਹੀਂ ਰਿਹਾ। ਹੁਣ ਉਹ ਸਿਰਫ ਇੱਕ ਅੰਨ੍ਹਾ ਪਨਾਹਗੀਰ ਸੀ, ਜਿਸ ਕੋਲ ਨਾ ਤਖਤ ਸੀ ਨਾ ਰਾਜ। ਅਫਗਾਨ ਰਾਜ ਘਰਾਣਾ ਹੁਣ ਉਸ ਨੂੰ ਇੱਕ ਭਾਰ ਸਮਝਦਾ ਸੀ। ਇਸ ਅਵਸਥਾ ਵਿੱਚ ਸ਼ਾਹ ਜਮਾਨ ਨੇ ਰੁਖ ਕੀਤਾ ਪੰਜਾਬ ਵੱਲ, ਜਿੱਥੇ ਹੁਣ ਰਾਜ ਕਰ ਰਿਹਾ ਸੀ ਉਹੀ ਨੌਜਵਾਨ ਜੋ ਕਦੇ ਉਸ ਦੇ ਹਮਲੇ ਰੋਕਦਾ ਸੀ, Maharaja Ranjit Singh. ਤੇ ਇੱਥੇ ਇਤਿਹਾਸ ਨੇ ਨਵਾਂ ਰੁਖ ਲਿਆ। ਰਣਜੀਤ ਸਿੰਘ ਨੇ ਨਾ ਸਿਰਫ ਸ਼ਾਹ ਜਮਾਨ ਨੂੰ ਪਨਾਹ ਦਿੱਤੀ, ਸਗੋਂ ਇੱਜ਼ਤ ਵੀ। ਉਸ ਨੂੰ ਲਾਹੌਰ ਵਿੱਚ ਇੱਕ ਰਿਹਾਇਸ਼, ਮਾਸਕ ਵਜ਼ੀਫਾ ਤੇ ਸੁਰੱਖਿਆ ਦਿੱਤੀ ਗਈ। ਸ਼ਾਹ ਜਮਾਨ ਹੁਣ ਇੱਕ ਹਮਲਾਵਰ ਨਹੀਂ, ਇੱਕ ਮਹਿਮਾਨ ਸੀ। ਇਸ ਕਦਮ ਦੀ ਵਿਆਖਿਆ ਇਤਿਹਾਸਕਾਰ ਵੱਖ-ਵੱਖ ਤਰੀਕਿਆਂ ਨਾਲ ਕਰਦੇ ਨੇ। ਕੁਝ ਕਹਿੰਦੇ ਨੇ ਇਹ ਰਣਜੀਤ ਸਿੰਘ ਦੀ ਰਾਜਨੀਤਿਕ ਚਤੁਰਾਈ ਸੀ, ਇੱਕ ਡਿੱਗੇ ਰਾਜੇ ਨੂੰ ਰੱਖਣਾ ਜੋ ਅਫਗਾਨ ਸਿਆਸਤ ਵਿੱਚ ਕੰਮ ਆ ਸਕੇ। ਤੇ ਕੁਝ ਕਹਿੰਦੇ ਨੇ ਇਹ ਉਸ ਦੀ ਮਨੁੱਖਤਾ ਸੀ, ਉਸ ਦੀ ਸੋਚ ਸੀ ਕਿ ਦੁਸ਼ਮਣ ਵੀ ਜੇ ਡਿੱਗ ਪਏ ਹੋਣ ਤਾਂ ਉਹਨਾਂ ਨਾਲ ਇਨਸਾਫ ਕੀਤਾ ਜਾਵੇ। ਇਹ ਘਟਨਾ ਸਾਨੂੰ ਇਹ ਸਿਖਾਉਂਦੀ ਹੈ ਕਿ ਵੱਡੇ ਰਾਜੇ ਉਹੀ ਹੁੰਦੇ ਨੇ ਜੋ ਰਾਜ ਸਿਰਫ ਖੜਕ ਨਾਲ ਨਹੀਂ, ਸਨਮਾਨ ਨਾਲ ਵੀ ਕਰਦੇ ਨੇ। ਰਣਜੀਤ ਸਿੰਘ ਨੇ ਸਿਰਫ ਲਾਹੌਰ ਨਹੀਂ ਜਿੱਤਿਆ, ਉਹ ਲਾਹੌਰ ਦੇ ਲੋਕਾਂ ਦੇ ਦਿਲਾਂ 'ਚ ਰਾਜ ਵੀ ਕਰ ਗਿਆ। ਇਤਿਹਾਸ ਦੀ ਇਹ ਘਟਨਾ ਸਾਡੇ ਮਨ ਵਿੱਚ ਇੱਕ ਸਵਾਲ ਪੈਦਾ ਕਰਦੀ ਹੈ ਕਿ Maharaja Ranjit Singh ਨੇ ਜੋ ਕੀਤਾ, ਅਜੋਕੀ ਸਿਆਸਤ ਵਿੱਚ ਕੋਈ ਕਰੇਗਾ? ਇਤਿਹਾਸ ਦੀਆਂ ਹੋਰ ਅਣਸੁਣੀਆਂ ਕਹਾਣੀਆਂ ਲਈ ਸਾਡਾ ਚੈਨਲ LitPunjab subscribe ਕਰੋ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।